ਆਪ ਜੀ ਜੋ ਇਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਦੇ ਨਾਮ ਨਾਲ ਪ੍ਰਸਿੱਧ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਨੂੰ ਹੁਕਮ ਕੀਤਾ ਕਿ ਆਪ ਜੀ ਇੱਥੇ ਆਪਣੀ ਰਿਹਾਇਸ਼ ਵਾਸਤੇ ਮਕਾਨ ਬਣਾਓ ਅਤੇ ਨਵੀਂ ਨਗਰੀ ਵਸਾਓ। ਭਾਈ ਜੇਠਾ ਜੀ ਨੇ ਇਸ ਪਾਵਨ ਸਥਾਨ ਤੇ ਆਪਣੀ ਰਿਹਾਇਸ਼ ਵਾਸਤੇ ਮਕਾਨ ਬਣਾਇਆ, ਗੁਰੂ ਕਾ ਚੱਕ ਨਾਂ ਦੀ ਨਗਰੀ ਵਸਾਈ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸੇ ਹੀ ਸਥਾਨ ਤੇ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਰੱਖੇ ਸੀ। ਅਚਾਨਕ ਮੁਗਲਾਂ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਇੱਕ ਪਹਿਲਾ ਹਮਲਾ ਕਰ ਦਿੱਤਾ ਗਿਆ। ਉਸ ਹਮਲੇ ਦੇ ਦੌਰਾਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਿਆਹ ਕਾਰਜਾਂ 'ਚ ਵਿਘਨ ਪੈਂਦਾ ਦੇਖ ਕਰਕੇ ਇੱਥੋਂ ਵਿਆਹ ਕਾਰਜ ਤਬਦੀਲ ਕਰਕੇ ਝਬਾਲ ਨਗਰ ਵਿਖੇ ਗੁਰੂ ਸਾਹਿਬ ਦਾ ਇੱਕ ਸਿੱਖ ਰਹਿੰਦਾ ਸੀ ਲੰਗਾਹ, ਉਹਦੇ ਘਰ ਦੇ ਵਿੱਚ ਜਾ ਕੇ ਫਿਰ ਆਪਣੀ ਬੱਚੀ ਦੇ ਆਨੰਦ ਕਾਰਜ ਕੀਤੇ ਆ।
ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਚਲੇ ਗਏ। ਜਦ ਜੋਤੀ ਜੋਤ ਸਮਾਉਣ ਲੱਗੇ ਤਾਂ ਉਹਨਾਂ ਨੇ ਗੁਰਤਾ ਗੱਦੀ ਭਾਈ ਜੇਠਾ ਜੀ ਨੂੰ ਸੱਦ ਕੇ ਦੇ ਦਿੱਤੀ।
ਭੋਰਾ ਸਾਹਿਬ ਜੀ ਜੋ ਅਸਥਾਨ ਆਪ ਜੀ ਦੀ ਦਰਸ਼ਨ ਕਰੋਗੇ, ਉਸ ਭੋਰਾ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ, ਜੋ ਉਸ ਵਕਤ ਨੀਵਾਂ ਸੀ, ਜਗ੍ਹਾ ਦਾ ਲੈਵਲ ਬਹੁਤ ਨੀਵਾਂ ਸੀ, ਤਾਂ ਇਸ ਕਰਕੇ ਉਹ ਨੀਵੀਂ ਜਗ੍ਹਾ ਤੇ ਹੈ ਜੀ।
ਇਸ ਪਾਵਨ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਜੀ ਵਿਖੇ ਪੰਜ ਗੁਰੂ ਸਾਹਿਬਾਂ ਨੇ 58 ਸਾਲ ਰਿਹਾਇਸ਼ ਕੀਤੀ।
ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਵਿਖੇ ਆਉਣ ਲਈ ਆਪ ਜੀ ਨੂੰ ਮਾਈ ਸੇਵਾ ਬਾਜ਼ਾਰ ਤੋਂ ਸਿੱਧੇ ਆਪ ਜੀ ਨੇ ਆ ਕਰਕੇ ਗੁਰੂ ਬਾਜ਼ਾਰ ਵਿਖੇ ਆਉਣਾ ਹੈ।
ਇਸੇ ਪਾਵਨ ਸਥਾਨ ਤੇ ਰਹਿ ਕਰਕੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਵਿਆਹ ਕਾਰਜ ਸੰਪੂਰਨ ਹੋਏ। ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬੀਬੀ ਵੀਰੋ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹਨਾਂ ਪੰਜ ਬੱਚਿਆਂ ਦਾ ਜਨਮ ਇਸ ਪਾਵਨ ਸਥਾਨ ਤੇ ਹੋਇਆ।
ਤੁਸੀਂ ਦੇਖ ਰਹੇ ਹੋ nirpakh post, ਤਾਂ ਮੈਂ ਹਾਂ ਜਸਬੀਰ ਸਿੰਘ ਛੀਨਾ। Guru ਕੇ ਮਹਿਲ ਅੰਮ੍ਰਿਤਸਰ ਵਿੱਚ ਪਹੁੰਚੇ ਹਾਂ। ਪੰਜ ਗੁਰੂ ਸਾਹਿਬਾਨਾਂ ਜੀ ਦਾ ਇਹ ਘਰ ਸੀ। ਇੱਥੋਂ ਕਿਵੇਂ ਇਹਨਾਂ ਦਾ ਨਾਮ ਬਦਲਿਆ, ਅੰਮ੍ਰਿਤਸਰ ਬਣਿਆ, ਅੰਮ੍ਰਿਤਸਰ ਪਿਆ। ਸਾਡੇ ਨਾਲ ਇੱਥੋਂ ਦੇ ਪ੍ਰਬੰਧਕ ਮੌਜੂਦ ਨੇ, ਉਹਨਾਂ ਕੋਲ ਆਪਾਂ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਜੋ ਇਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਦੇ ਨਾਮ ਨਾਲ ਪ੍ਰਸਿੱਧ ਹੈ।
ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਜਦ ਭਾਈ ਜੇਠਾ ਜੀ ਨੂੰ ਨਾਲ ਲੈ ਕੇ ਇਸ ਪਾਵਨ ਸਥਾਨ ਤੇ ਪਹੁੰਚੇ, ਉਸ ਸਮੇਂ ਇਹ ਸਾਰਾ ਜੰਗਲ ਬਿਆਬਾਨ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਵਸੋਂ ਨਹੀਂ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਨੂੰ ਹੁਕਮ ਕੀਤਾ ਕਿ ਆਪ ਜੀ ਇੱਥੇ ਆਪਣੀ ਰਿਹਾਇਸ਼ ਵਾਸਤੇ ਮਕਾਨ ਬਣਾਓ ਅਤੇ ਨਵੀਂ ਨਗਰੀ ਵਸਾਓ। ਭਾਈ ਜੇਠਾ ਜੀ ਨੇ ਇਸ ਪਾਵਨ ਸਥਾਨ ਤੇ ਆਪਣੀ ਰਿਹਾਇਸ਼ ਵਾਸਤੇ ਮਕਾਨ ਬਣਾਇਆ, ਗੁਰੂ ਕਾ ਚੱਕ ਨਾਂ ਦੀ ਨਗਰੀ ਵਸਾਈ ਅਤੇ 52 ਤਰ੍ਹਾਂ ਦੇ ਕਾਰੀਗਰ ਸੱਦ ਕੇ ਉਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ। ਕੁਝ ਸਮਾਂ ਰਹਿਣ ਉਪਰੰਤ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਚਲੇ ਗਏ। ਜਦ ਜੋਤੀ ਜੋਤ ਸਮਾਉਣ ਲੱਗੇ ਤਾਂ ਉਹਨਾਂ ਨੇ ਗੁਰਤਾ ਗੱਦੀ ਭਾਈ ਜੇਠਾ ਜੀ ਨੂੰ ਸੱਦ ਕੇ ਦੇ ਦਿੱਤੀ। ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਜਦ ਇਸ ਪਾਵਨ ਸਥਾਨ ਤੇ ਪਹੁੰਚੇ, ਇਸ ਨਗਰੀ ਦਾ ਨਾਮ ਰਾਮਦਾਸਪੁਰ ਪੈ ਗਿਆ। ਅੰਮ੍ਰਿਤ ਸਰੋਵਰ ਦੀ ਖੁਦਾਈ ਹੋਣ ਤੋਂ ਬਾਅਦ ਇਸ ਨਗਰੀ ਦਾ ਨਾਮ ਸ੍ਰੀ ਅੰਮ੍ਰਿਤਸਰ ਸਾਹਿਬ ਪੈ ਗਿਆ। ਇਸ ਪਾਵਨ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਜੀ ਵਿਖੇ ਪੰਜ ਗੁਰੂ ਸਾਹਿਬਾਂ ਨੇ 58 ਸਾਲ ਰਿਹਾਇਸ਼ ਕੀਤੀ। ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਸੇ ਪਾਵਨ ਸਥਾਨ ਤੇ ਰਹਿ ਕਰਕੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਵਿਆਹ ਕਾਰਜ ਸੰਪੂਰਨ ਹੋਏ। ਇਸੇ ਪਾਵਨ ਸਥਾਨ ਤੋਂ ਮਾਤਾ ਗੰਗਾ ਜੀ ਮਿੱਸੇ ਪ੍ਰਸ਼ਾਦੇ ਤਿਆਰ ਕਰਕੇ ਪੁੱਤਰ ਦਾ ਵਰ ਲੈਣ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਪਾਸ ਝਬਾਲ ਗਏ। ਬਾਬਾ ਬੁੱਢਾ ਸਾਹਿਬ ਜੀ ਦੇ ਵਰ ਸਦਕਾ Guru Hargobind ਸਾਹਿਬ ਪਾਤਸ਼ਾਹ ਜੀ ਦਾ ਅਵਤਾਰ ਗੁਰੂ ਕੀ ਵਡਾਲੀ ਛੇਹਰਟੇ ਵਿਖੇ ਹੋਇਆ। ਇਸੇ ਪਾਵਨ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪੰਜ ਬੱਚੇ ਹੋਏ। ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬੀਬੀ ਵੀਰੋ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹਨਾਂ ਪੰਜ ਬੱਚਿਆਂ ਦਾ ਜਨਮ ਇਸ ਪਾਵਨ ਸਥਾਨ ਤੇ ਹੋਇਆ। ਸਭ ਤੋਂ ਵੱਡੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ। ਉਹਨਾਂ ਦਾ ਜਨਮ ਡਰੋਲੀ ਭਾਈ ਜੀ ਮੋਗੇ ਵਿਖੇ ਹੋਇਆ। ਇਸੇ ਪਾਵਨ ਸਥਾਨ ਤੋਂ ਰੋਜ਼ਾਨਾ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਰਿਮੰਦਰ ਸਾਹਿਬ ਜੀ ਵਿਖੇ ਸੇਵਾ ਦੇ ਕਾਰਜ ਕਰਵਾਉਣ ਜਾਇਆ ਕਰਦੇ ਸਨ। ਇਸ ਪਾਵਨ ਸਥਾਨ ਤੇ ਸਤਿਗੁਰਾਂ ਦੇ ਨਾਲ ਉਹਨਾਂ ਦਾ ਪਰਿਵਾਰ, ਬੱਚੇ ਸਮੇਂ-ਸਮੇਂ ਤੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਹੋਰ ਸਿੱਖ ਸੰਗਤਾਂ ਆ ਕੇ ਠਹਿਰਦੀਆਂ ਸਨ। ਗੁਰੂ ਸਾਹਿਬਾਂ ਦਾ ਘਰ ਹੋਣ ਕਰਕੇ ਇਸ ਪਾਵਨ ਸਥਾਨ ਨੂੰ ਗੁਰਦੁਆਰਾ ਗੁਰੂ ਕਾ ਮਹਿਲ ਕਿਹਾ ਜਾਂਦਾ ਹੈ। ਇਸ ਪਾਵਨ ਸਥਾਨ ਤੇ ਇੱਕ ਪੁਰਾਤਨ ਖੂਹ ਮੌਜੂਦ ਹੈ, ਜੋ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੰਗਤਾਂ ਦੇ ਜਲ ਛਕਣ ਅਤੇ ਇਸ਼ਨਾਨ ਕਰਨ ਵਾਸਤੇ ਬਣਾਇਆ ਸੀ, ਜੋ ਕਿ ਅੱਜ ਵੀ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਜਿਨ੍ਹਾਂ ਨੇ ਪੂਰਾ ਇਤਿਹਾਸ ਦੱਸਿਆ ਹੈ। ਸਾਡੇ ਨਾਲ ਹੋਰ ਭਾਈ ਸਾਹਿਬ ਜੁੜੇ ਨੇ, ਜਿਹੜੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ ਇਸ ਗੁਰਦੁਆਰਾ ਸਾਹਿਬ ਵਿੱਚ। ਭਾਈ ਸਾਹਿਬ ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇਹ ਪੰਜ ਗੁਰੂ ਸਾਹਿਬਾਨਾਂ ਦਾ ਘਰ ਸੀ ਇੱਥੇ, ਤਾਂ ਇੱਥੇ ਹੀ ਜਵਾਨ ਹੋਏ, ਇਤਿਹਾਸਕ ਸਥਾਨ ਆ, ਤਾਂ ਇੱਥੇ ਬੀਬੀ ਵੀਰੋ ਜੀ ਦਾ ਵੀ ਜਨਮ ਇੱਥੇ ਹੀ ਹੋਇਆ ਸੀ?
ਹਾਂਜੀ, ਬੀਬੀ ਵੀਰੋ ਜੀ ਦਾ ਜਨਮ ਵੀ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਜੀ ਵਿਖੇ ਹੋਇਆ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸੇ ਹੀ ਸਥਾਨ ਤੇ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਰੱਖੇ ਸੀ। ਅਚਾਨਕ ਮੁਗਲਾਂ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਇੱਕ ਪਹਿਲਾ ਹਮਲਾ ਕਰ ਦਿੱਤਾ ਗਿਆ। ਉਸ ਹਮਲੇ ਦੇ ਦੌਰਾਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਿਆਹ ਕਾਰਜਾਂ 'ਚ ਵਿਘਨ ਪੈਂਦਾ ਦੇਖ ਕਰਕੇ ਇੱਥੋਂ ਵਿਆਹ ਕਾਰਜ ਤਬਦੀਲ ਕਰਕੇ ਝਬਾਲ ਨਗਰ ਵਿਖੇ ਗੁਰੂ ਸਾਹਿਬ ਦਾ ਇੱਕ ਸਿੱਖ ਰਹਿੰਦਾ ਸੀ ਲੰਗਾਹ, ਉਹਦੇ ਘਰ ਦੇ ਵਿੱਚ ਜਾ ਕੇ ਫਿਰ ਆਪਣੀ ਬੱਚੀ ਦੇ ਆਨੰਦ ਕਾਰਜ ਕੀਤੇ ਆ। ਤੇ ਕੁਝ ਹੀ ਦੂਰੀ ਤੇ ਕਿਲ੍ਹਾ ਲੋਹਗੜ੍ਹ ਸਾਹਿਬ ਵਾਲਾ ਸਥਾਨ ਆ, ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਨਾਲ ਇੱਕ ਪਹਿਲੀ ਜੰਗ ਲੜੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਪਹਿਲੀ ਜੰਗ ਫਤਿਹ ਵੀ ਕੀਤੀ ਸੀ।
ਇੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਕਿਹੜੀਆਂ ਕਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸੰਗਤਾਂ ਦੀਆਂ?
ਇਸ ਅਸਥਾਨ ਤੇ ਜੋ ਵੀ ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਜੀ ਹਰੇਕ ਮਨੋਕਾਮਨਾਵਾਂ ਪੂਰਨ ਕਰਦੇ ਹਨ। ਜ਼ਿਆਦਾਤਰ ਇੱਥੇ ਸੰਗਤਾਂ ਅਰਦਾਸ ਜੋੜੀ ਬੇਨਤੀ, ਜਿਨ੍ਹਾਂ ਬੱਚਿਆਂ ਦੇ ਸੰਜੋਗ ਨਹੀਂ ਖੁੱਲ੍ਹਦੇ ਜਾਂ ਵਿਆਹ ਕਾਰਜਾਂ ਦੀਆਂ ਅਰਦਾਸਾਂ ਕਰਾਉਣੀਆਂ ਹੁੰਦੀਆਂ, ਉਸ ਸਬੰਧ ਦੇ ਵਿੱਚ ਆਉਂਦੇ ਹਨ। ਹੋਰ ਵੀ ਅਰਦਾਸਾਂ ਜੋੜੀਆਂ ਬੇਨਤੀਆਂ ਹੁੰਦੀਆਂ ਹਨ ਜ਼ਿਆਦਾਤਰ, ਜਾਂ ਜਿਨ੍ਹਾਂ ਦੇ ਬੱਚੇ ਦੀ ਦਾਤ ਵਾਸਤੇ ਇਸ ਪ੍ਰਕਾਰ ਸੰਗਤਾਂ ਇੱਥੇ ਆਉਂਦੀਆਂ ਹਨ, ਅਰਦਾਸਾਂ ਜੋੜੀਆਂ ਬੇਨਤੀਆਂ ਹੁੰਦੀਆਂ ਹਨ ਤੇ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਰਦਾਸਾਂ ਜੋੜੀਆਂ ਬੇਨਤੀਆਂ ਪੂਰੀਆਂ ਵੀ ਕਰਦੇ ਹਨ ਜੀ।
ਆ ਭੋਰਾ ਸਾਹਿਬ ਬਾਰੇ ਇਤਿਹਾਸ ਦੱਸਿਓ ਵੀ ਇਹ ਕਿੰਨਾ ਦਾ ਹੈ, ਕਿਉਂਕਿ ਇਹ ਬਹੁਤ ਨੀਵਾਂ ਵਾ ਤੇ ਉਦੋਂ ਅੰਮ੍ਰਿਤਸਰ ਕਹਿੰਦੇ ਇੱਥੇ ਜੰਗਲ ਹੀ ਹੁੰਦਾ ਸੀ, ਕੁਝ ਵੀ ਨਹੀਂ ਹੁੰਦਾ ਇੱਥੇ।
ਭੋਰਾ ਸਾਹਿਬ ਜੀ ਜੋ ਅਸਥਾਨ ਆਪ ਜੀ ਦੀ ਦਰਸ਼ਨ ਕਰੋਗੇ, ਉਸ ਭੋਰਾ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ, ਜੋ ਉਸ ਵਕਤ ਨੀਵਾਂ ਸੀ, ਜਗ੍ਹਾ ਦਾ ਲੈਵਲ ਬਹੁਤ ਨੀਵਾਂ ਸੀ, ਤਾਂ ਇਸ ਕਰਕੇ ਉਹ ਨੀਵੀਂ ਜਗ੍ਹਾ ਤੇ ਹੈ ਜੀ।
ਤਾਂ ਪਹਿਲਾਂ ਇਤਿਹਾਸ 'ਚ ਪਹਿਲਾਂ ਵੀ ਬਾਬਾ ਜੀ ਨੇ ਦੱਸਿਆ ਹੈ, ਪਹਿਲਾਂ ਗੁਰਦੁਆਰਾ ਇਸ ਨਗਰੀ ਦਾ ਨਾਂ ਕੀ ਸੀ, ਕਿਵੇਂ ਫਿਰ ਅੰਮ੍ਰਿਤਸਰ ਪਿਆ?
ਸਭ ਤੋਂ ਇਸ ਨਗਰੀ ਦਾ ਨਾਂ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਨੇ ਟੱਕ ਲਗਾਇਆ ਸੀ ਤੇ ਇਸ ਦਾ ਨਾਂ ਰੱਖਿਆ ਗਿਆ ਸੀ ਗੁਰੂ ਕਾ ਚੱਕ। ਜਦੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ ਘਰ ਦੇ ਵਿੱਚ ਆ ਕੇ ਰਿਹਾਇਸ਼ ਕੀਤੀ, ਆਵਾਜਾਈ ਵਧੀ, ਤਾਂ ਇਸ ਸ਼ਹਿਰ ਦਾ ਦੂਜਾ ਨਾਂ ਪੈ ਗਿਆ ਰਾਮਦਾਸਪੁਰ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਮਾਂ ਆਇਆ, ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਉਹਨਾਂ ਨੇ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਅੰਮ੍ਰਿਤ ਸਰੋਵਰ ਸੰਪੂਰਨ ਕਰਾਇਆ, ਤਾਂ ਉਹਨਾਂ ਨੇ ਇਸ ਸ਼ਹਿਰ ਦਾ ਨਾਂ ਅੰਮ੍ਰਿਤ ਸਰੋਵਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਰੱਖਿਆ ਜੀ।
ਤਾਂ ਇੱਥੇ ਸੰਗਤਾਂ ਨੂੰ ਐਡਰੈਸ ਵੀ ਦੱਸ ਦਿਓ, ਕਿਉਂਕਿ ਲੋਕ ਤਾਂ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਆਉਂਦੀਆਂ, ਪਰ ਗੁਰੂ ਕੇ ਮਹਿਲ ਬਾਰੇ ਜਾਣਕਾਰੀ ਨਹੀਂ ਹੈ।
ਗੁਰੂ ਕੇ ਮਹਿਲ ਜੀ ਦਾ ਰਸਤਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਕੇਵਲ 5 ਮਿੰਟ ਦੀ ਦੂਰੀ ਤੇ ਹੈ। ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਜੀ ਵਿਖੇ ਆਉਣ ਲਈ ਆਪ ਜੀ ਨੂੰ ਮਾਈ ਸੇਵਾ ਬਾਜ਼ਾਰ ਤੋਂ ਸਿੱਧੇ ਆਪ ਜੀ ਨੇ ਆ ਕਰਕੇ ਗੁਰੂ ਬਾਜ਼ਾਰ ਵਿਖੇ ਆਉਣਾ ਹੈ। ਗੁਰੂ ਬਾਜ਼ਾਰ ਤੋਂ ਖੱਬੇ ਹੱਥ ਹੀ 5-6 ਦੁਕਾਨਾਂ ਲੰਘਣ ਤੋਂ ਬਾਅਦ ਸੱਜੇ ਹੱਥ ਸਾਹਮਣੇ ਇੱਕ ਬਾਜ਼ਾਰ ਜਾਂਦਾ ਹੈ, ਉੱਥੋਂ ਸਿੱਧਾ ਹੀ ਜੋ ਗੁਰੂ ਕੇ ਮਹਿਲ ਸਾਹਿਬ ਜੀ ਵਿਖੇ ਆਉਂਦਾ ਹੈ।
ਇਹ ਪੰਜ ਗੁਰੂ ਸਾਹਿਬਾਨ ਕਿੰਨਾ ਚਿਰ ਇੱਥੇ ਇਸ ਘਰ ਵਿੱਚ ਰਹੇ?
ਪੰਜ ਗੁਰੂ ਸਾਹਿਬਾਨ ਇਸ ਘਰ ਦੇ ਵਿੱਚ 58 ਸਾਲ ਤੱਕ ਉਹਨਾਂ ਦੀ ਰਿਹਾਇਸ਼ ਰਹੀ ਹੈ ਜੀ।
ਤਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਸੇਵਾਦਾਰ ਜਿਹੜੇ ਲੰਮੇ ਸਮੇਂ ਤੋਂ ਇਸ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰ ਰਹੇ ਨੇ, ਉਹਨਾਂ ਨੇ ਇਤਿਹਾਸ ਦੀ ਜਾਣਕਾਰੀ ਦਿੱਤੀ ਆ। ਤਾਂ ਜਿਹੜੀ ਸੰਗਤ ਹਰਿਮੰਦਰ ਸਾਹਿਬ ਤਾਂ ਆਉਂਦੀ ਆ, ਪਰ ਉਹਨੂੰ ਗੁਰੂ ਕੇ ਮਹਿਲ ਬਾਰੇ ਜਾਣਕਾਰੀ ਨਹੀਂ ਆ। ਪੰਜ ਗਏ ਗੁਰੂ ਸਾਹਿਬਾਨਾਂ ਦਾ ਇਹ ਘਰ ਸੀ, 58 ਸਾਲ ਇੱਥੇ ਉਹਨਾਂ ਨੇ ਰਿਹਾਇਸ਼ ਰੱਖੀ ਆ। ਤਾਂ ਕਿੰਨੀ ਪਵਿੱਤਰ ਜਗ੍ਹਾ ਹੋਊਗੀ, ਤਾਂ ਕਿਸ ਤਰ੍ਹਾਂ ਜਿਹੜਾ ਇਹ ਅੰਮ੍ਰਿਤਸਰ ਇਸ ਨਗਰੀ ਦਾ ਨਾਂ ਪਿਆ, ਕਿਉਂਕਿ ਇੱਥੇ ਪਹਿਲਾਂ ਜੰਗਲ ਸੀ, ਤਾਂ ਪਹਿਲੀ ਇੱਟ ਜਿਹੜੀ ਆ ਇਸ ਘਰ ਵਿੱਚ ਲੱਗੀ ਤੇ ਫਿਰ ਇਹਦਾ ਨਾਂ ਸ੍ਰੀ ਅੰਮ੍ਰਿਤਸਰ ਸਾਹਿਬ ਪਿਆ। ਤਾਂ ਗੋਲਡਨ ਟੈਂਪਲ ਦੇ ਨਾਂ ਤੇ ਲੋਕ ਜਾਣਦੇ ਨੇ, ਹਰਿਮੰਦਰ ਸਾਹਿਬ ਵੀ ਕਹਿੰਦੇ ਨੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ nirpakh post. ਮੈਂ ਹਾਂ ਜਸਬੀਰ ਸਿੰਘ ਚੀਨਾ, ਤਰਨਤਾਰਨ।